ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹੁ ਓੜ ਨਿਭਾਵੈ।
ਸੁਣਨ ਦਾ ਕੈਸੇ ਮਾਰਗ ਪਾਵੇ? ਪੂਰੇ ਅੰਦਰ ਨੂੰ ਤੋੜਦੀ ਹੈ, ਪਿੱਛੇ ਉਹਨੂੰ ਦੱਸੀ ਜਾਈਏ ਸੁਣ ਲੈ ਵੀ ਆ ਉੱਥੇ ਇੰਨੀ ਦੂਰ ਤੇ ਉਹ ਆਊ, ਇੰਨੀ ਦੂਰ ਦਾ ਪਰ ਆਹ ਸਮਝਾ ਕੇ ਭੇਜ ਦਿਆਂਗੇ ਕਿਸੇ ਨੂੰ। ਅੱਖਾਂ ਨਾਲ ਤਾਂ ਸਮਝ ਲੂਗਾ, ਉਹਨੂੰ ਕਹੇ ਵੀ ਫਿਰ ਬਰੋਟਾ ਆਊ, ਫਿਰ ਤੈਨੂੰ ਖੂਹ ਆਊ, ਉਹਨੂੰ ਜਾਂ ਦੀਂਹਦਾ ਹੀ ਨਹੀਂ। ਸੜਕ ਦਾ ਫਿਰ ਮੋੜ ਆਊ ਉੱਥੇ, ਉੱਧਰਲੇ ਪਾਸੇ ਆਊ, ਉੱਧਰਲੇ ਪਾਸੇ ਮਤਲਬ ਹੈ ਮਕਾਨ ਹੋਊ। ਉਹਨੂੰ ਵਿਚਾਰੇ ਨੂੰ ਕੀ ਪਤਾ ਮਕਾਨ ਜਾਂ ਅੱਖਾਂ ਦੀ ਨਹੀਂ। ਅਸੀਂ ਨਿਸ਼ਾਨੀਆਂ ਦੱਸ ਰਹੇ ਹਾਂ ਅੱਖਾਂ ਨਾਲ ਦੇਖਣ ਵਾਲੀਆਂ, ਉਹਦੇ ਅੱਖਾਂ ਹੈ ਨਹੀਂ। ਸੁਣਨ ਦਾ ਕੈਸੇ ਮਾਰਗ ਪਾਵੈ? ਮਾਰਗ ਰੱਖ ਰਹੇ ਸੀ ਸ਼ਹਿਰ ਦਾ, ਬਿਲਡਿੰਗਾਂ ਦੀਆਂ ਨਿਸ਼ਾਨੀਆਂ, ਬੱਤੀਆਂ ਦੀਆਂ ਨਿਸ਼ਾਨੀਆਂ, ਚੌਂਕ ਕਿਹਾ ਜਾਊਗਾ, ਉਹਦੇ ਕੋ ਵਿਚਾਰੇ ਕੋ ਅੱਖਾਂ ਹੈ ਨਹੀਂ, ਉਹ ਮਾਰਗ ਨਹੀਂ ਪਾ ਸਕਦਾ।
ਸੁਣ ਕੇ
ਸੁਣ ਕੇ ਉਹਨੂੰ ਗਿਆ, ਉਹਦਾ ਬਾਂਹ ਤੇ ਫੜ ਕੇ ਲੈ ਜਾਓ ਜੇ ਲਿਜਾਣਾ ਚਾਹੁੰਦੇ ਹੋ ਨਾ,
ਕਰ ਗਹਿ ਲੇਹੁ ਓੜ ਨਿਭਾਵੈ।
ਜੇ ਇਹਨੇ ਨੂੰ ਲਿਜਾਣਾ ਚਾਹੁੰਦਾ
ਪਰ ਤੁਰ ਤੱਕ ਉਹਨੂੰ ਬਾਂਹ ਦੀ ਛੱਡੋ ਹੀ ਨਾ ਵੀ ਆ ਜਾ ਮੈਂ ਤੈਨੂੰ ਘਰੇ ਛੱਡਿਆ ਨਾ, ਤਾਂ ਗੱਲ ਬਣਨੀ ਆ ਉਹਦੀ।
ਕਰ ਗਹਿ ਲੇਹੁ ਓੜ ਨਿਭਾਵੈ।
ਉਹਦੀ ਗੱਲ ਤਾਂ ਤਾਂ ਉਹਨੂੰ ਉਹਦੇ ਕੋਲ ਵੀ ਮੇਰੀ ਦਾ ਫੜ ਲਓ ਬਾਂਹ ਪਾਈ, ਜੇ ਤੇਰਾ ਐਡਾ ਹੀ ਆ ਤਾਂ ਪਹੁੰਚਾਉਣੀ ਆ ਤੇ ਮੇਰੀ ਬਾਂਹ ਫੜ ਲੈ, ਮੈਨੂੰ ਤਾਂ ਤੋੜ ਤੋੜ ਤੱਕ ਛੱਡੇ ਆ।
ਤੋੜ ਤੱਕ ਗਏ ਤਾਂ ਨਾਲ ਅੰਤ ਤੱਕ।
ਇਹ ਸੰਗਤ ਦੀ ਗੱਲ ਹੈ, ਸੰਗਤ ਕਰਕੇ ਆਊਗਾ, ਸੁਣ ਕੇ ਨਹੀਂ ਆਉਣਾ, ਇਹ ਤਾਂ ਸੁਣ ਕੇ ਘਰ ਚਲਿਆ ਗਿਆ। ਫਿਰ ਭੁੱਲ ਜਾਣਾ ਨੇ, ਖਿਨ ਖਿਨ ਭੁੱਲਣ ਹਾਰ,
ਹੂੰ
ਉਹਨੇ ਖਿਨ ਖਿਨ ਭੁੱਲਣ ਹਾਰ ਹੈ,
ਹੂੰ ਹੂੰ
ਫਿਰ ਭੁੱਲ ਜਾਈ ਜਰਾ, ਫਿਰ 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 ਭੁੱਲ ਜਾਈਦਾ। ਹਾਂਜੀ,
ਕਰ ਗਹਿ ਲੇਹੁ ਓੜ ਨਿਭਾਵੈ।
ਉਹ ਨਿਵਾਵਾ ਧੁਰ ਤੱਕ ਜਿੰਨਾ ਚਿਰ ਦਰਵਾਜ਼ਾ ਨਹੀਂ ਬਣ ਜਾਂਦਾ, ਮੇਰੇ ਹੱਥ ਫੜ ਕੇ ਰੱਖ, ਬਾਂਹ ਦੇ ਬਾਂਹ ਦੇ ਬਾਪ ਬੀਠ ਲਾ।
ਹਾਂ,
ਕਹਾਂ ਬੁਝਾਰਤ ਬੁੱਝੇ ਡੋਰਾ,
ਕਹਾ ਬੁਝਾਰਤ ਬੁੱਝੇ ਡੋਰਾ, ਤੋਂ ਪਸ਼ੂ ਬੁੱਝਣ ਵਾਲਾ, ਤੂੰ ਬੁਝਾਰਤ ਪਾਤੀ ਏਡੀ ਬੜੀ।
ਨਿਸ ਕਹੀਏ ਤੋ ਸਮਝੇ ਭੋਰਾ।
ਜੇ ਉਹਨੂੰ ਕਹਿੰਦੇ ਆ ਰਾਤ ਹੈ, ਇਹ ਜ਼ਿੰਦਗੀ ਸਾਰੀ, ਉਹ ਕਹਿੰਦਾ ਦਿਨ, ਰੋਜ਼ ਤਾਂ ਦਿਨ ਚੜ੍ਹਦਾ, ਰਾਤ ਕਿੱਥੇ? ਰਾਤ ਵੀ ਹੁੰਦੀ ਹੈ, ਦਿਨ ਵੀ ਹੁੰਦਾ, ਪਰ ਉਸ ਵਕਤ ਤਾਂ ਚਾਨਣਾ, ਹੁਣ ਤਾਂ ਕਹਿੰਦਾ ਚਾਨਣਾ। ਉਹ ਕੁਝ ਹੋਰ ਕਹਿ ਰਹੇ ਨੇ ਵੀ ਸੁਪਨਾ ਦੇਖਦਾ ਤੇਰੇ ਅੰਦਰ ਅੰਦਰ ਰਾਤ ਹੈ, ਦਿਲ ਅੰਧਿਆਰੀ ਰਾਤ, ਬਾਹਰ ਦੀਸੇ ਚਾਨਣਾ। ਉਹ ਬਾਹਰ ਚਾਨਣਾ, ਅੰਦਰ ਅੰਦਰ ਰਾਤ ਹੈ। ਅਸੀਂ ਅੰਦਰ, ਉਹ ਅੰਦਰ ਦੀ ਰਾਤ ਕਰਦੇ ਨੇ, ਉਹ ਬਾਹਰਲਾ ਦਿਨ ਦਿਨ ਦੀ ਗੱਲ ਕਰਦੇ,
ਇਹ ਅਰਥ ਅਰਥ ਲਾਈ ਜਾਂਦਾ।
ਉਹ ਗੱਲ ਅੰਦਰ ਦੀ ਕਰਦੇ ਨੇ, ਉਹ ਬਾਹਰ ਦੀ ਸਮਝੀ ਜਾਂਦਾ। ਗੱਲ Gurbani ਅੰਦਰ ਦੀ ਕਰਦੀ ਸੀ, ਬਾਹਰ ਲਈ ਹੱਥ ਲਾਈ ਜਾਂਦੇ ਨੇ, ਤੁਹਾਨੂੰ ਦੇਈ ਜਾਂਦੇ ਲਾ ਲਾ ਕੇ। ਜੋ ਪਸ਼ੂ ਜੋ ਹੈ ਤਾਂ ਕਰਕੇ ਨਿਸ ਕਹੀਏ ਤਾਂ ਸਮਝੇ ਪੂਰਾ, ਜਿਹਨੂੰ ਰਾਤ ਕਹਿੰਦੇ ਉਹ ਉਹ ਦਿਨ ਸਮਝ ਲੈਂਦੇ।
ਭੋਰਾ।
ਉਹ ਚਰਨ ਨੂੰ ਪੈਰੇ ਸਮਝ ਲੈਂਦਾ, ਉਹ ਧੂੜ ਨੂੰ ਆਖੇ ਨੂੰ ਧੂੜੇ ਮੰਨ ਲੈਂਦਾ ਵੀ ਧੂੜ ਹੈ, ਧੂੜ ਜੋ ਕਹਿੰਦੇ ਆ ਅਸੀਂ, ਬਾਹਰ ਵੀ ਉਹੀ ਨਾਮ ਨੇ, ਅੰਦਰ ਵੀ ਉਹੀ ਨਾਮ ਨੇ। ਹਾਂਜੀ।
ਕਹਾਂ ਬਿਸ਼ਨ ਪਦ ਗਾਵੇ ਗੁੰਗ,
ਕਾਂ ਬਿਸ਼ਨ ਪਰ ਬਿਸ਼ਨ ਪਦਾ ਗਾਉਣਾ ਬਹੁਤ ਔਖਾ ਹੈ, ਬੜਾ ਰਾਗੀ ਗਾ ਸਕਦਾ ਪੱਕਾ ਸੁਲਝਿਆ ਹੋਇਆ, ਸੰਗੀਤ ਸ਼ਾਸਤਰੀ ਗਾ ਸਕਦਾ, ਤੇ ਗਾਉਣ ਵਾਲਾ ਗੂੰਗਾ ਸਿੱਧਾ ਬੋਲਣਾ ਨਹੀਂ ਜਾਣਦਾ। ਕਹਾ ਬਿਸ਼ਨ ਪਦ,
ਪਾਵੇ ਗਾਵੇ ਗੁੰਗ,
ਕਿੱਥੇ ਤਾਂ ਬਿਸ਼ਨ ਪਦਾ, ਕਿੱਥੇ ਗੂੰਗਾ ਗਾਉਣ ਵਾਲਾ। ਯਤਨ ਕਰੇ ਤੋ ਵੀ ਸੁਰ ਭੰਗ, ਯਤਨ ਵੀ ਕਰਦਾ ਗਾਉਣ ਦਾ, ਸੁਰ ਫਿਰ ਵੀ ਭੰਗ ਹੋ ਜਾਂਦੀ ਹੈ, ਉੱਤੇ ਸੁਰ ਨਹੀਂ ਗਾ ਸਕਦਾ।
ਜਤਨ ਕਰੇ ਤੋ ਵੀ ਸੁਰ ਭੰਗ।
ਮਾਨਾ ਜਿਤਨੀ ਸੁਰ ਇੱਕ ਨਹੀਂ ਰਹਿੰਦੀ, ਬੋਲਣ ਲੱਗੇ ਦੀ ਸੁਰ ਕੱਟ ਜਾਂਦੀ ਹੈ। ਬਾਣੀ ਦੀ ਭਾਸ਼ਾ ਨਾਲ ਤਾਲਮੇਲ ਨਹੀਂ ਰਹਿੰਦਾ, ਕੱਟ ਜਾਂਦੀ ਹੈ, ਕ੍ਰਾਸ ਕਰ ਜਾਂਦਾ ਕਿਤੋਂ, ਅਰਥ ਕੱਟ ਜਾਂਦਾ, ਗੱਡੀ ਲੈ ਤੋਂ ਬਦਲ ਜਾਂਦੀ ਹੈ।
ਹੂੰ
ਹਾਂ,
ਕਹਾਂ ਬਿਸ਼ਨ ਪਦ ਗਾਵੇ ਗੁੰਗ,
ਉਹ ਰਾਜਾ ਰਾਮ ਔਰ ਰਾਮ ਦੇ ਵਿੱਚ ਗੱਡੀ ਉਤਰ ਗਈ ਸੀ ਨਾ ਲਿਓ, ਮੈਂ ਉਤਰ ਜਾਂਦੀ। ਹਾਂ,
ਕਹਾਂ ਬਿਸ਼ਨ ਪਦ ਗਾਵੇ ਗੁੰਗ, ਜਤਨ ਕਰੇ ਤੋ ਤੋ ਵੀ ਸੁਰ ਭੰਗ।
ਸੁਰ ਭੰਗ ਹੋ ਜਾਂਦੀ ਹੈ ਸੁਰ ਦੇ ਵਿੱਚ। ਮਾਨਾ ਜੱਦੀ ਕਸੂਰ ਨਹੀਂ ਰਹਿੰਦੀ ਹੈ, ਉਖੜ ਜਾਂਦੇ ਨੇ ਦੋਏ।
ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਉਹਾ ਉਸ ਗਵਨ।
ਕਿੱਥੇ ਦਾ ਪਿੰਗਲਾ ਚੜਨ ਵਾਲਾ ਪਵਨ ਨੈਣਾ ਦੇ ਵੀ ਸਿਖਰ ਪਹਾੜ ਦੇ, ਉਹ ਕਿਵੇਂ ਜਾਵੇ ਵਿਚਾਰਾ, ਕੋਈ ਮੋਢੇ ਤੇ ਜਾ ਕੇ ਲੈ ਜਾਵੇ ਉਹਨੂੰ ਤਾਂ ਫਿਰ ਤਾਂ ਹੀ ਜਾਊਗਾ। ਉਹ ਉੱਤੋਂ ਤਾਂ ਥੱਲੇ ਰੁੜ ਕੇ ਵੀ ਆ ਜਾਂਦਾ। ਚਲੋ ਜੇ ਉੱਤੋਂ ਥੱਲੇ ਰੁੜਨਾ ਹੋਵੇ ਫਿਰ ਤਾਂ ਪਿੰਗਲਾ ਆ ਜਾਂਦਾ, ਥੱਲੇ ਜਿੰਨਾ ਮਰਜ਼ੀ ਆ ਜਾਵੇ, ਪਰ ਉੱਤੇ ਨੂੰ ਰੁੜਨਾ ਔਖਾ, ਥੱਲੇ ਨੂੰ ਰੁੜਦਾ ਫਟਾਫਟ ਪਾਣੀ ਨੂੰ। ਪਿੰਗਲਾ ਮਨ ਥੱਲੇ ਦੇਖੋ ਨਰਕ ਵੱਲ ਨੂੰ ਚਲਾ ਜਾਂਦਾ ਆਪਣੇ ਆਪੇ, ਉੱਪਰੋਂ ਥੱਲੇ ਨੂੰ ਜਾਣਾ, ਉੱਤੇ ਨੂੰ ਨਹੀਂ ਜਾ ਸਕਦਾ।
ਆਪਣੇ ਆਪ
ਪਿੰਗਲ ਪਰ ਭਵਨ, ਇਹ ਦੋਏ ਗੱਲਾਂ ਦਾ ਫਰਕ ਹੈ। ਚੱਲ ਤਾਂ ਸਕਦਾ, ਨਰਕ ਵੱਲ ਨੂੰ ਕਿਵੇਂ ਚਲਾ ਜਾਂਦਾ ਫਿਰ? ਜਿਵੇਂ ਤੁਹਾਨੂੰ ਜੋ ਜਾਣਾ, ਪਾਣੀ ਆਪੇ ਚਲਾ ਜਾਂਦਾ ਸਮੁੰਦਰ ਵੱਲ ਨੂੰ। ਜੇ ਹੁਣ ਟਾਂਕੀ ਚੜ੍ਹਨਾ ਫਿਰ ਤਾਂ ਥੱਲੇ ਫੋਰਸ ਨਾਲ ਚੜ੍ਹਦਾ, ਫਿਰ ਤਾਂ ਫੋਰਸ ਨਾਲ ਚੜ੍ਹਦਾ ਥੱਲੇ ਉੱਤੇ ਨੂੰ।
ਫਿਰ ਪੰਪ ਲਾਉਣਾ ਪੈਂਦਾ।
ਹਾਂ,
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ,
ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੇ,
Nanak ਤੁਮਰੀ ਕਿਰਪਾ ਧਰੇ।
ਮੈਂ ਦੀਨ ਬੇਨਤੀ ਕਰਦਾ ਹੈ ਕਰਤਾਰ ਕਰਨਾ ਮੈਂ ਕਰਨਾ ਹੁੰਦਾ ਕਿਰਪਾ ਕਰਨ ਵਾਲੇ, ਯਾਨੀ ਕਰਨਾ ਮੈਂ ਹੁੰਦਾ ਜਿਹਨੂੰ ਬੜਾ ਤਰਸ ਆਵੇ, ਨਰਮ ਦਿਲ,
ਨਰਮ
ਨਰਮ ਦਿਲ, ਤੇਰਾ ਦਿਲ ਇੰਨਾ ਕੋਮਲ ਦਿਲ, ਕਰੁਣਾ ਦਾ ਭਰਿਆ ਹੋਇਆ, ਰਹਿਮ ਦਾ ਭਰਿਆ ਹੋਇਆ, ਦੀਨ ਬੇਨਤੀ ਕਰੇ ਕਿ ਦੀਨ ਤੇਰੇ ਸਾਹਮਣੇ ਬੇਨਤੀ ਕਰਦਾ ਮੈਂ, Nanak ਤੁਮਰੀ ਕਿਰਪਾ ਕਰੇ, ਤੇਰੀ ਕਿਰਪਾ ਦੇ ਬਿਨਾਂ ਮੈਂ ਤਾਂ ਤਰਿਆ ਨਹੀਂ ਜਾਣਾ, ਮੇਰੇ ਤੋਂ ਤਾਂ ਤਰ ਹੋਣਾ ਨਹੀਂ।
Nanak ਤੁਮਰੀ ਕਿਰਪਾ ਕਰੇ।
ਹੰਕਾਰ ਬਿਲਕੁਲ ਕਰਤਾ, ਹਥਿਆਰ ਛੱਡਤੇ, ਸਰੈਂਡਰ ਹੋ ਗਏ। Nanak ਕਮ ਸੇ ਕਮ Nanak ਦਾ ਤੇਰੀ ਕਿਰਪਾ ਨਾਲ ਤਰੂਗਾ। ਜਿਹੜਾ ਭਾਈ ਜਿਹਦੇ ਡੋਲਿਆਂ ਜ਼ੋਰ ਹੈ ਆਪਣਾ ਤਰਦਾ, ਜੋਗੀ ਹੈ, ਕੋਈ ਹੋਰ ਹੈ, ਮਾੜਾ ਵਾਲਾ, ਉਹ ਆਪਣਾ ਤਰ ਲਵੇ।
ਉਹ ਕਰਕੇ
ਮੇਰੇ ਵਾਸਤੇ ਗੱਲ ਹੈ, ਮੈਨੂੰ ਤਾਂ ਇੱਥੇ ਜਹਾਜ਼ ਭੇਜਦੇ ਹੁਣ, ਇੱਥੇ ਖੜਾ ਹੋ, ਮੈਨੂੰ ਪਤਾ ਵੀ ਜਹਾਜ਼ ਮਿਲ ਜਾਣਾ, ਕਿਸੇ ਨੇ ਕੰਨ 'ਚ ਫੂਕ ਮਾਰਤੀ ਬੈਠਾ ਰਹੇ ਆ ਜਾਣਾ। ਉਹ ਫਿਰ ਉਹਨੂੰ ਕੀ ਲੋੜ ਪਈ ਹੈ, ਉਹਨੂੰ ਵਿਸ਼ਵਾਸ ਆ ਵੀ ਆ ਜਾਂਦਾ ਹੁੰਦਾ।
ਮੈਂ ਪ੍ਰਭੂ ਫਿਰ ਕੋਈ
ਉੱਤੇ ਵਾਲੇ ਕਹਿ ਰਹੇ ਨੇ ਵੀ ਤੂੰ ਚੁੱਪ ਕਰ ਇੱਥੇ ਬੈਠਾ ਰਹਿ,
Nanak ਤੁਮਰੀ ਕਿਰਪਾ ਕਰ,
ਰੱਖ ਲਿਓ ਸਾਨੂੰ
ਆ ਤੁਮਰੀ ਕਿਰਪਾ ਕਰੇ, ਉਹ ਤੂੰ ਇੱਥੋਂ ਭੇਜੇਗਾ, ਕਿਰਪਾ ਕਰੇਗਾ, ਉਹ ਤੁਰਕੀ ਬਾਣੀ ਆਊਗੀ, ਉਹੀ ਨਾਮ ਦਾ ਜਹਾਜ਼ ਹੈ।
Nanak ਤੁਮਰੀ ਕਿਰਪਾ ਕਰੇ।
ਗੁਰ ਸ਼ਬਦ ਸਮਾਵਾ, ਉਹ ਸ਼ਬਦ ਦੇ ਵਿੱਚ ਸਮਾ ਕੇ ਚਲਾ ਜਾਣਾ।
ਜਦ ਨਾਮ ਪੜੇ ਚਲੋ
ਸੁਰਤ ਸੁਰਤ ਨਹੀਂ ਜਾਣਾ, ਸੁਰਤ ਧਿਆਨ ਨਹੀਂ ਜਾਣਾ, ਜਿੱਥੇ ਧਿਆਨ ਗਿਆ ਉੱਥੇ ਜੀਵ ਆਪੇ ਚਲੇ ਜਾਣਾ। ਜਿੱਥੇ ਧਿਆਨ ਹੈ ਉੱਥੇ ਤੂੰ, ਜਿੱਥੇ ਮਰਜ਼ੀ ਗੱਲ ਹੈ ਧਿਆਨ, ਪਰ ਧਿਆਨ ਸੱਚਾ ਹੋਵੇ, ਝੂਠਾ ਨਾ ਹੋਵੇ। ਇਮੇਜੀਨੇਸ਼ਨ ਦਾ ਧਿਆਨ ਝੂਠਾ ਹੁੰਦਾ ਹੈ।
ਉਹ ਝੂਠ ਨੂੰ ਜਾਊ, ਉਹ ਝੂਠ ਵਿੱਚ ਨੂੰ ਜਾਊ।
ਹਾਂ, ਉਹ ਤਾਂ ਉਹ ਤਾਂ ਸ਼ੰਕਾ 'ਚ ਹੈ ਗੱਲ। ਪਰ ਇਹ ਐ ਸੋ ਬੋਲੇ ਜੋ ਪੇਖੇ
ਆਖੀ
ਆਂਖੀ।
ਅੱਖੀਂ ਦੇਖ ਕੇ ਗੱਲਾਂ ਕਹੀਆਂ ਹੋਈਆਂ ਨੇ। ਇਸ ਕਰਕੇ ਕੀ ਦੇਖਿਆ ਉਹਨਾਂ ਨੇ, ਜਿੰਨਾ ਚਿਰ ਅਸੀਂ ਆਪ ਨਹੀਂ ਦੇਖ ਲੈਂਦੇ ਨਾ, ਇਹ ਤੋਂ ਸਮਝ ਲੈਂਦੇ। Nanak ਗੁਰਮੁਖੀ ਦੇਖ ਤੇ ਉਹਨੇ ਦੇਖਿਆ ਦੱਸਿਆ, ਹੁਣ ਅਸੀਂ ਉਹੀ ਦੇਖਣਾ।
ਦਿਖਾਏ
ਜੋ ਗੁਰੂ ਨੂੰ ਦਿਖਾ ਰਹੇ ਨੇ, ਜੋ ਦਿਖਾਇਆ ਉਹਨਾਂ ਨੇ।
ਪਹਿਲਾਂ ਗੁਰਮੁਖ ਨੇ ਦੇਖਣਾ ਫਿਰ ਦੱਸਣਾ, ਤਾਂ ਵਿੱਚੋਂ ਕਈ ਭੇਦ ਨੇ ਜਿਹੜੇ ਉਹ ਪਤਾ ਲੱਗਦਾ ਹੈ।
ਹਾਂ ਹਾਂ,
ਆਹ ਗੱਲ ਉਸ ਵੇਲੇ ਦਾ ਇਤਿਹਾਸ ਹੈ, ਉਸ ਵੇਲੇ ਦਾ ਉਹ ਹੱਡ ਬੀਤੀਆਂ ਨੇ, ਇਹਦੇ ਵਿੱਚ ਬਹੁਤ ਸਾਰੀ ਹੈ।
ਉਹ ਦੇਖੇ ਤਾਂ ਬਿਨਾਂ ਪੂਰਾ ਭਰੋਸਾ ਹੁੰਦਾ ਹੀ ਨਹੀਂ ਗੱਲ ਨੂੰ,
ਹਾਂ
ਭਰੋਸਾ ਹੀ ਪੱਕਾ ਤਾਂ ਹੁੰਦਾ ਦੇਖ ਕੇ।
ਹਾਂ ਰਵਿਦਾਸ ਦੀ ਗੱਲ ਚੱਲਦੀ ਸੀ ਜਦ ਉੱਥੇ
ਹਾਂਜੀ ਹਾਂਜੀ।
ਉਹ ਰਵਿਦਾਸ ਕਵਿਤਾ ਉਹ ਕਦੋਂ ਹੋਰ ਆ ਜਾਂਦੀ ਹੈ, ਜਦੋਂ ਗੱਲ 'ਚ ਗੱਲ ਹੁੰਦੀ ਹੈ ਨਾ, Gurbani ਤਾਂ ਇੱਕੋ ਹੀ ਹੈ। ਹੁਣ ਰਵਿਦਾਸ ਕਹਿੰਦਾ ਜਨਮ ਦੁਬਾਰੇ ਲਿਖੇ, ਕਿਉਂ ਕਹਿੰਦਾ? ਹੋਰ ਤਾਂ ਕਿਸੇ ਨੇ ਕਿਹਾ ਨਹੀਂ।
ਇਹ ਤਾਂ ਕਬੀਰ ਨੇ ਵੀ ਨਹੀਂ ਕਿਹਾ,
ਹਾਂ, ਅਗਲੇ ਆਪਣੇ ਆਪ ਇੱਕੋ ਹੀ ਆ ਉਹ ਫਿਰ। ਜਾਨੋ ਤੁਮਾਰੇ ਲਈ।
ਉਹ ਤਾਂ ਕਿਸੇ ਨੇ ਕਿਹਾ ਨਹੀਂ। ਪਹਿਲਾਂ ਕੁਝ ਹੋਰ ਕਹਿ ਬੈਠੇ ਅਗਿਆਨਤਾ, ਫਿਰ ਕਹਿਣਾ ਪਿਆ। ਉਹ ਗੱਲ ਕਿਸੇ ਨੇ ਵੀ ਨਹੀਂ ਕਹੀ ਜਿਹੜੀ ਉਹ ਕਹਿ ਬੈਠਿਆ। ਤੇਰ ਵੀ ਕਹਿ ਬੈਠਿਆ ਨਾ, ਕੱਚੀ ਗੱਲ ਕਹਿ ਬੈਠਿਆ। ਜੇ ਇਹ ਗੱਲ ਨਾ ਕਹਿੰਦਾ ਫਿਰ ਜਵਾਬ ਦੇਣਾ ਔਖਾ ਹੋ ਜਾਂਦਾ, ਤੇ ਉਂਗਲੀ ਉੱਠਦੀ ਗੁਰਦਾਸ ਤੇ ਬਈ ਉਹਨੇ ਮੋਹ ਛੱਡਿਆ ਨਹੀਂ ਸੀ ਹੋਇਆ, ਸਰੀਰ ਦਾ ਜਿਉਣਾ ਚਾਹੁੰਦਾ ਸੀ। ਉਹ ਤਾਂ ਕਬੀਰ ਨੇ ਵੀ ਇਹੀ ਕਿਹਾ, ਉਹਨੇ ਹੋਰ ਤਰੀਕਾ ਨਾਲ ਕਿਹਾ ਬਾਬਾ ਆਪਣਾ ਬਸਣ ਸਿਖਾਓ।
ਹੂੰ
ਜਿਸ ਕਾਰਨ
ਉਹ ਕਹਿੰਦਾ ਜਿਸ ਕਾਰਨ ਹਮ ਤੁਮ ਰੱਦ ਸੋ ਦੁਖ ਆਜੂ ਸਹੀ ਹੈ। ਉਹ ਐ ਤਰੀਕੇ ਨਾਲ ਕਹਿ ਗਿਆ ਗੱਲ, ਜਿਹੜੇ ਕਾਰਨ ਜਿਹੜੀ ਗੱਲ ਵਾਸਤੇ ਤੇਰੀ ਆਰਾਧਨਾ ਕੀਤੀ ਦੁੱਖ ਤਾਂ ਜੋ ਵੀ ਮੈਂ ਉਹ ਸਹਿਣਾ, ਮਤਲਬ ਆ ਸਰੀਰ ਤਾਂ ਜੋ ਵੀ ਜ਼ਿੰਦਗੀ ਜਿਉਂ ਰਿਹਾ, ਬੜਾ ਔਖਾ ਜੀਵਨ ਸੀ ਉਹਦਾ। ਇਹਦਾ ਮਤਲਬ ਗਰੀਬੀ ਦੀ ਰੋਟੀ ਖਾਣੀ ਬੜੀ ਔਖੀ ਸੀ। ਫਿਰ ਪ੍ਰਚਾਰ ਕਰਨਾ Gurmat ਦਾ ਟਾਈਮ ਵੀ ਚਾਹੀਦਾ, ਕਰੇ ਤੇ ਮੈਨੂੰ ਮਿਲਣਾ ਉਧਰੋਂ ਨਹੀਂ ਹੈ।
ਉਹਦੇ ਇਮੇਜ ਵਿੱਚ ਕਹਿਣੀ ਪਈ ਫਿਰ ਦੂਜੀ ਪੰਕਤੀ
ਕੀ ਨਹੀਂ ਉਹ ਕਿਹਾ ਵੀ ਮੈਂ ਕੀ ਲੈਣਾ, ਪਹਿਲਾਂ ਪਹਿਲਾਂ ਮਰਨ ਕਬੂਲ ਕਰਨ ਦੀ ਸੈਂਸ ਵਿੱਚ ਕਹਿ ਗਿਆ ਉਹ
ਉਦੋਂ ਆਉਂਦੇ ਤੇ ਸਰੀਰ ਤੇ ਚੱਕਰਾ ਜਾਣੇ ਗਏ ਵੇ।
ਆ ਵੀ ਛੱਡ ਪਰੇ ਕੀ ਇਹ ਤੇ ਕਰਾਉਣਾ ਆਪਾਂ ਨੇ, ਹੁਣ ਤੂੰ ਆਪਣਾ ਦਰਸ਼ਨ ਦੇ, ਚੱਲ ਛੁੱਟੀ ਹੋਵੇ, ਛੁੱਟੀ ਕਰੀਏ। ਉਹ ਪੰਜ ਵਜੇ ਨਾ ਦਿਹਾੜੀਆਂ ਨੂੰ ਕੀ ਹੈ,
ਠੀਕ ਹੈ, ਠੀਕ ਹੈ।
ਦਸ ਲਾਓ ਮਾਰੀ ਜਾ ਕੇ, ਉਹਦਾ ਕੀ ਲੈਣਾ, ਉਹਦੇ ਤਾਂ ਪੰਜ ਵਜੇ ਨਾ ਮੂੰਹ ਤੇ ਛੁੱਟੀ ਹੋਵੇ।
ਉਹ ਕਹਿੰਦਾ ਮੈਂ ਤੇਰਾ ਕੰਮ ਕੀਤਾ, ਤੂੰ ਮੇਰਾ ਕਰ।
ਉਹਨੂੰ ਪਤਾ ਵੀ ਇੱਥੋਂ ਕਿਹੜਾ ਮੈਂ ਕੋਈ ਲੈ ਕੇ ਜਾਣਾ, ਉਹ ਤਾਂ ਖਾਧਾ ਪੀਤਾ ਲਾਇਆ ਦਾ ਉਹਦਾ ਹੈ ਉਹ ਜਿਹੜਾ ਬਾਕੀ ਦਾ ਇਹਨੂੰ ਜਾਇਜ਼ ਹੀ ਆ, ਬਾਕੀ ਮੈਂ ਤਾਂ ਲੈ ਕੇ ਨਹੀਂ ਜਾਣਾ ਕੁਝ। ਮੈਂ ਜਿਹੜੇ ਕੰਮ ਖਾਤਰ ਜਿੱਥੇ ਖਾਤਰ ਮੈਂ ਕੰਮ ਕਰਦਾ ਸੀ, ਜਦ ਸਰਟੀਫਿਕੇਟ ਮਿਲ ਗਿਆ ਬੱਚੇ ਨੂੰ, ਪਾਸ ਹੋ ਗਿਆ, ਉਹਨੇ ਸਕੂਲ ਕਰਨ ਕੀ ਜਾਣਾ, ਉਹਨੂੰ ਜਾਣ ਦਾ ਜੀ ਨਹੀਂ ਕਰਦਾ, ਉਹ ਮਹਾਂ ਖੜਾ ਛੜਾ ਕੇ ਆਇਆ ਹੁੰਦਾ।
ਹੂੰ।
ਅਗਲਾ ਪ੍ਰੋਗਰਾਮ ਦੇਖ ਲੈ, ਜਿਹੜੇ ਕੰਮ ਖਾਤਰ ਇੰਨੀ ਪੜ੍ਹਾਈ ਕੀਤੀ ਹੈ ਉਧਰ ਜਾਂਦਾ ਉਹ ਸਕੂਲ ਵੱਲੋਂ, ਤਾਂ ਉਹਦਾ ਕੀ ਮਤਲਬ ਹੈ? ਜਾ ਕਾਰਨ ਹਮ ਤੁਮੇ
ਰਾਤ ਦੇ ਸੋ
ਇਹ ਭਵ ਸਾਗਰ ਚੋਂ ਕੱਢ ਸੋ ਜੋ ਕਾਜ਼ੂ ਸਹੀ ਅਜੇ ਵੀ ਤਾਂ ਉੱਥੇ ਫਸਿਆ ਤਾਂ ਕਿਹੜਾ ਕੱਢ ਲਿਆ।
ਅਜੇ ਵੀ ਸਰੀਰ 'ਚ ਫਸਿਆ ਹੋਇਆ।
ਹਾਂ ਆਹ ਕਹਿੰਦਾ
ਬੰਨ ਉਠਾਲੀ ਪੋਟਲੀ ਉਹਦੇ ਸ਼ੇਖ ਫਰੀਦ ਵੀ ਮਾੜਾ ਜਿਹਾ ਹਿੰਟ ਦਿੰਦੇ ਨੇ।
ਹਾਂ
ਚਾਲੀ ਕੋਟੇ ਪੰਜਾਹ ਘੱਟ।
ਹਾਂ, ਫੇਰ ਜਦ ਹੋ ਗਿਆ, ਜਦ ਹੁਕਮ ਹੋਇਆ, ਉਹ ਕਹਿੰਦੇ ਵੀ ਹੁਣ ਬਈ, ਕਹਿੰਦਾ ਮੈਂ ਤਾਂ
ਗੱਲ
ਕਹਿੰਦਾ ਗੱਲ ਇਹ ਹੈ ਬਈ ਆ ਜਿਹੜਾ ਜਨਮ ਕਹਾਂ ਦਾ ਤੈਨੂੰ ਜਿਉਣਾ ਪਊਗਾ, ਅਸੀਂ ਆਪਣਾ ਕੰਮ ਲੈਣਾ ਤੇਰੇ ਤੋਂ, ਅਸੀਂ ਜਿਹੜਾ ਤੇਰੇ ਖਾਤਰ ਕੀਤਾ ਇੰਨਾ ਕੁਛ, ਤੇਰਾ ਦੁੱਖ ਦੂਰ ਕੀਤਾ, ਆ ਸਾਡਾ ਕੰਮ ਕਰ ਤੂੰ। ਤਾਂ ਉਹ ਮੰਨਿਆ ਵੀ ਜਨਮ ਤੁਹਾਰੇ ਲਈ ਮੈਨੂੰ ਹੁਕਮ ਹੋਇਆ ਜਿਉਣ ਦਾ, ਮੈਂ ਨਹੀਂ ਸੀ ਜਿਉਣਾ ਚਾਹੁੰਦਾ।
ਹੁਣ Gurmat ਸਿਖਾ।
ਅੰਦਰ ਲੀਕ ਹੋਈ ਜਿਹੜੀ।
ਨਹੀਂ ਇਹ ਉਂਗਲੀ ਉੱਠਦੀ ਵੀ ਜੋ ਜਿਉਣਾ ਮੰਨਦਾ ਕੰਮ ਚੱਲਦਾ ਜੀ, ਉਹ ਗੱਲਾਂ ਦੀਆਂ ਚਮਰਟੇ ਦੀਆਂ, ਫਿਰ ਕਹਿੰਦਾ ਫਿਰ ਮਰਿਆ ਹੀ ਨਹੀਂ, ਫਿਰ ਮਰਦਾ ਸਵਾਦ ਦੀ ਗੱਲ ਤਾਂ ਦੀ। ਇਹ ਗੱਲਾਂ ਤੋਂ ਉਹ ਤਾਂ ਗੱਲ ਆਈ ਹੋਈ ਹੈ। ਕੋਈ ਕਰ ਦਿੰਦਾ ਸਵਾਲ, ਕੀ ਜਵਾਬ ਦਿੰਦੇ ਤੁਸੀਂ? ਐਵੇਂ ਦਸ ਪਾਤਸ਼ਾਹ ਨੇ ਉਹ ਜਿਹੜਾ ਕਿ ਸੂਤ ਸਰਾਈ ਖੰਡੇ ਉੱਤੇ ਵੀ ਕੀ ਕਹਿੰਦੇ, ਜਵਾਬ ਨਹੀਂ ਸੀ। ਇਹ ਕੁਛ ਉਹ ਮਾਹੌਲ ਦੇ ਵਿੱਚ ਸੀ। ਅਭਿਆਨ ਨਹੀਂ ਆਉਂਦੇ ਰੋਜ਼ ਅਖਬਾਰਾਂ 'ਚ, ਕਿਉਂ ਆਉਂਦੇ ਨੇ, ਕਿਉਂ ਆਉਂਦੇ ਨੇ? ਹਾਲਾਤ ਦੇ ਹਿਸਾਬ ਨਾਲ ਹੁੰਦੇ ਨੇ ਬਿਆਨ।
ਹੈ
ਉਹ ਹਾਲਾਤ ਦੇ ਹਿਸਾਬ ਨਾਲ ਹੁੰਦੇ ਨੇ। ਦੂਜੀਆਂ ਮੱਤਾਂ ਸਾਡੇ ਖਿਲਾਫ ਨੇ, ਜਿਹਨਾਂ ਦੇ ਅਸੀਂ ਖਿਲਾਫ ਹਾਂ, ਉਹਨਾਂ ਦੇ ਜਿਹੜੇ ਆਉਣੇ ਸੀ ਸਾਡੇ ਤੇ ਟਿੱਪਣੀਆਂ, ਉਹਦੇ ਬਚਾਓ ਵਾਸਤੇ ਵੀ ਗੱਲਾਂ ਕਹੀਆਂ ਹੋਈਆਂ। ਅਗਲਾ ਨਹੀਂ ਬਿਆਨ ਦੇ ਸਕਦਾ ਸਾਡੇ ਖਿਲਾਫ। ਤੇ ਮਨ ਕਬੂਲ ਮਨ ਕਬੂਲ ਦਾ ਜਿਹਦੀ ਗੱਲਾਂ ਰਿਹਾ ਰਵਿਦਾਸ ਹੈ, ਪਹਿਲਾਂ ਆ ਕਹਿੰਦਾ ਫਿਰ ਚੁੱਪੇ ਕਰ ਗਿਆ,
ਹਾਂ, ਜੇ ਪੰਕਤੀ ਨਾ ਹੁੰਦੀ ਫਿਰ ਤਾਂ ਸਵਾਲ ਉੱਠਦਾ ਹੀ ਸੀ।
ਫਿਰ ਸਵਾਲ ਉੱਠਦਾ ਵੀ ਉਹਨੂੰ ਆ ਜਿਹੜੀ ਬਾਣੀ ਰਚੀ ਹੈ ਬਾਅਦ ਦੇ ਵਿੱਚ ਰਚੀ ਹੈ ਸਾਰੀ। ਉਹ ਕਹਿੰਦਾ ਤੁਹਾਰੇ ਲੇਖੇ ਹੈ ਜਾਨੂ, ਮੈਂ ਤੇਰੇ ਖਾਤਰ ਜਿਉਂਦਾ, ਆਪਣੇ ਵਾਸਤੇ ਨਹੀਂ ਜਿਉਂਦਾ। ਗੱਲ ਇਹ ਹੈ ਤਾਂ ਡਿਊਟੀ ਲਾਤੀ ਮੇਰੀ। ਉਹ ਕਹਿੰਦਾ ਵੀ ਗੱਲ ਠੀਕ ਹੈ, ਦਿਹਾੜੀ ਤੇਰੀ ਪੂਰੀ ਹੋ ਗਈ, ਪਰ ਓਵਰ ਟਾਈਮ ਲਾਉਣਾ ਤੇ ਤੇ ਸੇਵਾ ਪਾਣੀ ਤੇਰੀ ਕੀਤੀ ਹੈ ਨਾ ਸਪੈਸ਼ਲ, ਨਾਮ ਦਿੱਤਾ ਤੈਨੂੰ, ਦੱਸ ਕਿਹਨੂੰ ਦਿੱਤਾ? ਤੈਨੂੰ ਤਾਂ ਨਾਮ ਦਿੱਤਾ, ਹੋਰ ਕਿਹਨੂੰ ਦਿੱਤਾ ਨਹੀਂ? ਰੋਟੀ ਪਾਣੀ ਨੂੰ ਦਿੱਤਾ ਲੋਕਾਂ ਨੂੰ, ਤੇ ਮੇਰੀ ਵੀ ਡਿਊਟੀ ਕਰਕੇ ਜਾ। ਕਹਿੰਦਾ ਠੀਕ ਹੈ।
ਹੂੰ ਬਾਕੀ ਤਾਂ ਰੋਟੀ ਪਾਣੀ ਦੇ ਸਾਰੇ।
ਉਹ ਰੋਟੀ ਪਾਣੀ ਦੇਣੀ ਹੈ ਸਾਰਿਆਂ ਨੂੰ
ਨਾਲੇ ਵਿੱਚੇ ਜਵਾਬ ਹੋਏ ਇਹ ਵੀ ਇੰਨੀ ਕਹਿਣ ਦੀ ਵੀ ਗੁੰਜਾਇਸ਼ ਨਹੀਂ ਹੈਗੀ ਵੀ ਤੂੰ ਚੱਕ ਲੈ।
ਨਾ,
ਉਹ ਉਹ ਵੀ ਹੁਕਮ ਦਾ ਵਿਰੋਧ ਆ ਉੱਥੇ।
ਉਹ ਵੀ ਹੁਕਮ ਦਾ ਵਿਰੋਧ ਹੈ।
ਮੈਂ ਮਾਲਕ ਦੀ ਮਰਜ਼ੀ ਗੱਲ ਕਹਿਣਾ ਛੱਡਣਾ ਉਹਨਾਂ
ਕੁਝ ਗੱਲਾਂ ਵਿੱਚ ਹੋਰ ਵੀ ਨਾ ਪੜਦਾ ਜਾਂ ਬੋਲੀ ਕੋਈ ਹੋਰ ਨਿਕਲਦਾ ਵਿੱਚੋਂ, ਨਿਕਲਦਾ ਕਿ ਨਹੀਂ?
ਅਸਲ 'ਚ ਇਹਨਾਂ ਗੱਲਾਂ ਦੀ ਮੱਤ ਮਾਰਨੀ ਉਹਨਾਂ ਦੀ, ਜਿਹੜੇ ਬੋਲਦੇ ਨੇ ਨਾ, ਐ ਜਦ ਬਾਹਰ ਆਉਣੀ ਹੈ, ਬੜੇ ਬੜੇ ਸੰਤਾਂ ਦੀ ਮੱਤ ਮਾਰੀ ਜਾਣੀ ਹੈ। ਇਹ ਹੈ ਤੀਨ ਲੋਕੀ ਬਰਤਨ ਕਹੇ, ਉਸ ਵੇਲੇ ਦਾ ਦਰਸ਼ਨ ਹੋ ਰਿਹਾ, ਕੀ ਹਾਲਾਤ ਹੈ, ਕਿੱਥੇ ਖੜਾ, ਕੀ ਗੱਲ ਹੈ, ਆਪੋਜੀਸ਼ਨ ਕੀ ਕਹਿੰਦੀ ਹੈ, ਉਹਦੀ ਪੋਜੀਸ਼ਨ ਕੀ ਹੈ, ਇਹ ਗੱਲ ਕਿਉਂ ਕਹੀ। ਇਹ ਦਰਸ਼ਨ, ਇਹਨੂੰ ਦਰਸ਼ਨ ਕਹਿੰਦੇ ਨੇ। Nanak ਗੁਰਮੁਖੀ ਦੇਖ ਦਿਖਾਏ, ਜਿਹੜਾ ਆਪ ਨਹੀਂ ਦੇਖੂ ਦਿਖਾਊ।
ਦਿਖਾਏ।
ਇਹ ਦੇਖ ਦਿਖਾਏ ਕੀ ਹੈ? ਦੇਖ ਕੇ ਨਹੀਂ ਕੋਈ ਦਿਖਾ ਸਕਦਾ ਕੁਛ। ਮੈਂ ਜੋ ਦੇਖ ਲਿਆ, ਮੈਂ ਅੰਨ੍ਹੇ ਨੂੰ ਕਿਵੇਂ ਦਿਖਾ ਦੂੰਗਾ? ਅੰਨ੍ਹੇ ਨੂੰ ਦਿਖਾ ਦੂੰਗਾ? ਫਿਰ ਅੱਖਾਂ ਵਾਲਾ ਹੀ ਦੇਖੂਗਾ, ਉਹ ਵੀ ਇੱਥੇ ਵੀ ਦੇਖੂਗਾ ਕੌਣ? ਅੱਖਾਂ ਵਾਲਾ ਹੀ ਦੇਖੂਗਾ ਕਮ ਸੇ ਕਮ। ਉਹ ਬਿਆਨ ਅੱਖੀਆਂ ਹੋਣ ਤਾਂ ਦਰਸ਼ਨ ਦੇਖ ਸਕਦਾ, ਵੀ ਦੇਖਿਆ ਨਹੀਂ ਜਾਣਾ ਹੈ। ਪਹਿਲਾਂ ਸ਼ੁਰੂ ਚ ਨਹੀਂ ਇਹ ਗੱਲਾਂ ਦਾ ਪਤਾ ਲੱਗਦਾ।
ਲੈ ਕਰ ਜੀਵ ਰੱਖੀ ਹੈ।
ਆਹੋ, ਪਹਿਲਾਂ ਪਹਿਲਾਂ ਨਹੀਂ ਇਹ ਗੱਲਾਂ ਪਤਾ ਲੱਗਦਾ ਹੈ। ਗੱਲਾਂ ਜੇ ਗੱਲ ਵੀ ਕਰਦੇ ਉੱਤੇ ਹੀ ਲੰਘ ਜਾਂਦੀ ਹੈ ਸਾਰਿਆਂ ਨੂੰ। ਵਿਸ਼ਵਾਸ ਨਹੀਂ ਹੁੰਦਾ ਵੀ ਗੱਲ ਕੀ ਹੈ। ਵਿਸ਼ਵਾਸ ਹੀ ਹੁੰਦਾ ਹੁੰਦਾ ਹੁੰਦਾ।
ਹੂੰ ਹੂੰ
ਆਪਾਂ ਕਿਸੇ ਨਾਲ ਵਰਤਦੇ ਹਾਂ, ਪਹਿਲਾਂ ਹਜ਼ਾਰ ਦਾ ਵਿਸ਼ਵਾਸ ਨਹੀਂ ਕਰਦੇ, ਫਿਰ ਕਰਨ ਲੱਗ ਜਾਂਦੇ ਆ, ਫਿਰ ਲੱਖਾਂ ਤੇ ਕਰੋੜਾਂ ਤੱਕ ਵਿਸ਼ਵਾਸ ਹੋ ਜਾਂਦਾ। ਵਿਸ਼ਵਾਸ ਹੈ ਜੇ ਬਣਿਆ ਰਹੇ, ਨਾ ਹੋਵੇ ਤਾਂ ਦਸ ਰੁਪਏ ਦਾ ਨਹੀਂ ਹੁੰਦਾ ਵਿਸ਼ਵਾਸ ਜਿਹਦਾ ਹੈ ਨਹੀਂ।
ਹੂੰ।
ਇਹ ਵਿਸ਼ਵਾਸ ਗੁਰਮਤਿ ਵੀ ਹੁੰਦਾ ਹੁੰਦਾ ਹੀ ਹੁੰਦਾ। ਇਧਰੋਂ ਜੇ ਵਿਸ਼ਵਾਸ ਕਰਦੇ ਜਾਂਦੇ ਉਹ ਸੱਚ ਹੁੰਦਾ ਜਾਂਦਾ ਹੈ, ਹਾਂ ਪ੍ਰਤੱਖ ਹੁੰਦੀ ਜਾਂਦੀ ਹੈ ਗੱਲ, ਤਾਂ ਵਿਸ਼ਵਾਸ ਹੁੰਦਾ ਗੁਰਮਤਿ ਤੇ।
ਹੂੰ ਵੱਜਦਾ ਫਿਰ ਭਰੋਸਾ ਵੱਜਦਾ ਚਲਾ ਜਾਂਦਾ।
ਹਾਂ, ਐਵੇਂ ਨਹੀਂ ਮਨ ਮੰਨਦਾ ਹੈਗਾ, ਪ੍ਰਤੱਖ ਹੁੰਦਾ ਜਾਂਦਾ, ਪ੍ਰਤੱਖ ਸਭ ਕੁਝ ਤਾਂ ਮਨ ਮੰਨਦਾ। ਜੇ ਪ੍ਰਤੱਖ ਹੈ ਹੀ ਨਹੀਂ ਕੁਛ, ਉਹ ਪ੍ਰਤੱਖ ਹੈ ਨਹੀਂ ਨਾ ਕੁਛ ਬਾਜ਼ਾਰ 'ਚ, ਮੰਨੇ ਕਿਵੇਂ? ਉਹਨੇ ਤਾਂ ਵਿਚਾਰੇ ਬੋਲਣ ਵਾਲੇ ਨਹੀਂ, ਉਹਨਾਂ ਨੂੰ ਨਹੀਂ ਸਮਝ। ਹਾਂਜੀ,
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ,
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, Nanak ਤੁਮਰੀ ਕਿਰਪਾ ਕਰ।
Nanak ਤੁਮਰੀ ਕਿਰਪਾ ਕਰੇ।